ਉਹ ਪਰਮਾਤਮਾ ਇੰਨਾ ਬੇਅੰਤ ਹੈ ਕਿ ਕਹਿ ਕੇ ਦੱਸਿਆ ਨਹੀਂ ਜਾ ਸਕਦਾ ਕਿ ਉਹ ਕਿੰਨਾ ਬੇਅੰਤ ਹੈ। ਉਸ ਦੇ ਗੁਣ ਇੰਨੇ ਨੇ ਕਿ ਗਿਣੇ ਹੀ ਨਹੀਂ ਜਾ ਸਕਦੇ ਕਿ ਕਿੰਨੇ ਨੇ। ਇੰਨੀਆਂ ਬਖਸ਼ਿਸ਼ਾਂ ਕਰਦਾ ਹੈ ਤੇ ਬਖਸ਼ਿਸ਼ਾਂ ਕਰਦਾ ਥੱਕਦਾ ਵੀ ਨਹੀਂ, ਤੇ ਆਪਾਂ ਮਨੁੱਖ ਇੰਨੇ ਅਕਿਰਤ ਘਣਾ ਕਿ ਉਹ ਬਖਸ਼ਿਸ਼ਾਂ ਲੈਂਦੇ ਲੈਂਦੇ ਆਪਣੇ ਆਪ ਨੂੰ ਇਹ ਸਮਝਣ ਲੱਗ ਪੈਂਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਮੇਰੀਆਂ ਨੇ, ਤੇ ਉਹ ਸਾਰੀਆਂ ਚੀਜ਼ਾਂ ਦੇ ਨਾਲ ਤੁਰੇ ਫਿਰਦੇ ਹਾਂ, ਹੰਕਾਰ ਦੇ ਨਾਲ ਭਰੇ ਫਿਰਦੇ ਹਾਂ। ਜਿਹਨੇ ਦਿੱਤੀਆਂ ਉਸ ਨੂੰ ਵਿਸਾਰ ਦਿੱਤਾ। ਇਸ ਕਰਕੇ ਹੀ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਆਪਾਂ ਦੁਖੀ ਹਾਂ, ਆਪਾਂ ਪਰੇਸ਼ਾਨ ਹਾਂ ਤੇ ਆਪਾਂ ਦਰ ਦਰ ਦੀਆਂ ਠੋਕਰਾਂ ਖਾਂਦੇ ਰਹਿੰਦੇ ਹਾਂ। ਚਾਹੀਦਾ ਤਾਂ ਇਹ ਹੈ ਕਿ ਉਸ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਮੇਰੇ ਉੱਤੇ ਮਿਹਰ ਕਰੋ, ਮੈਨੂੰ ਆਪਣੀ ਸ਼ਰਨ ਦੇ ਵਿੱਚ ਲੈ ਲਓ। ਸੱਚੇ ਪਾਤਸ਼ਾਹ, ਆਪਣੇ ਨਾਮ ਬਾਣੀ ਨਾਲ ਜੋੜ ਕੇ ਰੱਖੋ। ਜੋ ਉਸ ਗੁਰੂ ਦੇ ਸ਼ਬਦ ਨੂੰ ਪੜ੍ਹ ਕੇ, ਉਸ ਗੁਰੂ ਦੇ ਸ਼ਬਦ ਨੂੰ ਸਮਝ ਕੇ, ਉਸ ਗੁਰਬਾਣੀ ਤੋਂ ਰਸਤਾ ਪੁੱਛਦੇ ਹੋਏ ਆਪਾਂ ਜੀਵਨ ਜੀਏ, ਕਿਉਂਕਿ ਜਦੋਂ ਜੀਵਨ ਜਾਚ ਗੁਰੂ ਤੋਂ ਲਿੱਤੀ ਤਾਂ ਫਿਰ ਜੀਵਨ ਦੇ ਵਿੱਚ ਆਨੰਦ ਹੋਏਗਾ, ਕੋਈ ਵੀ ਦੁੱਖ ਕਲੇਸ਼ ਕਿਸੇ ਵੀ ਤਰ੍ਹਾਂ ਦਾ ਲਾਗੇ ਵੀ ਨਹੀਂ ਆਏਗਾ ਅਤੇ ਹਰ ਮਨੋਕਾਮਨਾਵਾਂ, ਹਰ ਇੱਛਾ ਪੂਰੀਆਂ ਹੋਣਗੀਆਂ, ਕਿਉਂਕਿ ਉਹ ਗੁਰੂ ਅੰਗ ਸੰਗ ਹੋਏਗਾ ਅਤੇ ਹਰ ਸਮੇਂ ਸਾਨੂੰ ਰਸਤਾ ਦਿਖਾਉਂਦਾ ਹੋਏਗਾ। ਜਦੋਂ ਮਾਰਗਦਰਸ਼ਨ ਉਸ ਗੁਰੂ ਤੋਂ ਲਿੱਤਾ, ਗੁਰਬਾਣੀ ਤੋਂ ਲਿੱਤਾ, ਤਾਂ ਫਿਰ ਜੀਵਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੋਏਗੀ।